ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਜਿਹੜਾ ਸਕਰੀਨ ਤੇ ਤੁਸੀਂ ਇੱਕ ਐਨੀਮਲ ਦੇਖ ਰਹੇ ਹੋ, ਇਹ ਬਾਈ ਹੁਣਾਂ ਦਾ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਭਿੰਡਰਾ ਜੀ।
ਜ਼ਿਲ੍ਹਾ ਤਹਿਸੀਲ ਜੀ।
ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਛਪੰਜਾ ਤਰੇਹਠ ਚਾਰ ਅਠਵੰਜਾ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਅਠਾਨਵੇਂ ਪੰਜ ਛਪੰਜਾ ਤਰੇਹਠ ਚਾਰ ਅਠਵੰਜਾ।
ਠੀਕ ਆ ਬਈ, ਘਰ ਦੀ ਗਾਂ ਆ ਜੀ?
ਹਾਂਜੀ ਹਾਂਜੀ, ਘਰ ਦੀ ਹੈ ਜੀ।
ਠੀਕ ਆ ਬਾਈ, ਸੂਆ ਬਾਈ ਕਿੰਨਵਾਂ ਸੂੰਦੀ ਆ?
ਦੂਜਾ ਸੂਆ ਸੂਣੀ ਜੀ।
ਠੀਕ ਆ, ਕਿੰਨੇ ਦਿਨ ਲੈ ਜੂ ਬਾਈ?
ਹੂੰ। ਲੈ ਜੂ ਬਾਰਾਂ ਤੋਂ ਪੰਦਰਾਂ ਜੀ।
ਬਾਰਾਂ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ।
ਹਾਂਜੀ ਹੂੰ।
ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਗਾ?
ਵੀਹ ਕਿੱਲੋ ਮੇਰਾ ਆਪਦਾ ਚੋਇਆ ਹੋਇਆ ਜੀ।
ਆਪਦਾ ਚੋਇਆ ਵਾ।
ਹਾਂਜੀ।
ਕਿੰਨਾ ਕੁ ਪਾ ਜੂ ਯਾਰ?
ਐਤਕਰ ਵੀਹ ਪਲੱਸ ਤਾਂ ਪਾਉਣਾ ਚਾਹੀਦਾ।
ਕੋਈ ਵਾਲਾ ਨਹੀਂ ਜੀ।
ਹੂੰ।
ਤੇ ਜਿਹੜੀ ਬਾਈ ਸੀਮਨ ਲੱਗਿਆ, ਪਤਾ ਉਹਦਾ ਰਿਕਾਰਡ ਹੈਗਾ ਜੀ?
ਹਾਂਜੀ, ਹੈਗੀ ਆ, ਫੋਟੋ ਹੈਗੀ ਆ, ਜਰਸੀ ਦਾ ਵਾ।
ਜਰਸੀ ਦਾ ਸੀਮਨ ਲੱਗਿਆ ਵਾ।
ਹਾਂ, ਊਂ ਚੇਤਾ ਭੁੱਲਿਆ ਹੋਇਆ ਕਿਹੜਾ, ਫੋਟੋ ਪਈ ਆ ਆਪਣੇ ਕੋਲ।
ਹਾਂ, ਜਾਣੀ ਰਿਕਾਰਡ ਪਿਆ ਗਾ, ਸਨੈਪ ਪਈ ਆ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਥਣਾਂ ਦੀ ਓਕੇ ਆ ਬਾਈ?
ਹਾਂ ਹਾਂ ਬਈ, ਜਮਾ ਓਕੇ।
ਠੀਕ ਆ, ਤੇ ਸੀਲ ਸਲੱਗ ਵੀ ਬਾਈ ਪੂਰੀ ਸੀਗੀ?
ਹਾਂਜੀ ਹਾਂਜੀ।
ਠੀਕ ਆ ਜੀ। ਸੂਆ ਦੂਜਾ ਸੂੰਦੀ ਆ ਜੀ, ਕੱਦ ਵਜਨ ਵਾਲੀ ਚੰਗੀ ਆ। ਬਾਈ ਦੱਸਦਾ ਕਿ ਪਹਿਲੇ ਸੂਏ ਆਪਣਾ ਵੀਹ ਕਿਲੋ ਦੁੱਧ ਖੁਦ ਦਾ ਚੋਇਆ ਵਾ।
ਖੜ
ਤੇਰਾਂ ਤੋਂ ਪੰਦਰਾਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਆ ਤੇ ਤਿਆਰੀ ਕਰਮ ਵਾਲੀ ਦੀ ਦੇਖ ਸਕਦੇ ਹੋ ਪੂਰੀ ਆ ਜੀ ਇਸ ਵਕਤ ਵੀ। ਤੇਰਾਂ ਤੋਂ ਪੰਦਰਾਂ ਦਿਨਾਂ ਤੱਕ ਤਾਂ ਗਾਂ ਤੋਂ ਬੈਠਣ 'ਚ ਵੀ ਪ੍ਰੋਬਲਮ ਆਊਗੀ, ਕਿਉਂਕਿ ਹਵਾਨਾ ਹੀ ਕਰਮ ਵਾਲੀ ਨੇ ਇੱਦਾਂ ਤਿਆਰ ਕਰ ਲੈਣਾ। ਹੁਣ ਵੀ ਹਵਾਨਾ ਸੋਹਣਾ ਤਿਆਰ ਕੀਤਾ, ਪਰ ਝੋਲ ਹਵਾਨੇ 'ਚ ਬਹੁਤ ਆ। ਬੰਨ ਲਈ ਵੀਰ, ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀਂ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ।
ਖੜ।
ਕੋਈ ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ ਜੀ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਬਾਕੀ ਤਿਆਰੀ ਚੈੱਕ ਕਰ ਸਕਦੇ ਹੋ, ਮੂਹਰਲੇ ਥਣ ਤੋਂ ਅੱਗੇ ਨੂੰ ਵੀ ਧੱਕ ਹਵਾਨੇ ਦੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ ਜੀ। ਸੀਲ ਸਲੱਗ ਬਾਈ ਕਹਿੰਦਾ ਪੂਰੀ ਆ, ਥਣਾਂ ਦੀ ਓਕੇ ਆ ਜੀ, ਬੇਫਿਕਰ ਹੋ ਕੇ ਆ ਜਿਓ। ਮੁੱਲ ਬਾਈ ਇਹਦਾ?
ਮੁੱਲ ਪਚਵੰਜਾ ਹਜ਼ਾਰ।
ਹੋ ਜੂ ਮਾਨਤਾਨ ਜੀ?
ਕਰ ਦਾਂਗੇ।
ਠੀਕ ਆ ਜੀ, ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ, ਪਚਵੰਜਾ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦਾ ਮਾਣ ਤਾਣ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।